ਅੰਮ੍ਰਿਤਸਰ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਲੱਗੇ ਕੂੜੇ ਦੇ ਢੇਰ, ਨਗਰ ਨਿਗਮ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਨਹੀਂ ਅੰਮ੍ਰਿਤਸਰ ਦਾ ਕੋਈ ਵੀ ਖਿਆਲ। ਅੰਮ੍ਰਿਤਸਰ ਨਿਵਾਸੀਆਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਲਗਾਤਾਰ ਸ਼ਹਿਰ ਵਿੱਚ ਕੂੜੇ ਦੀ ਭਰਮਾਰ ਵੱਧ ਰਹੀ ਹੈ, ਪਰ ਨਗਰ ਨਿਗਮ ਪ੍ਰਸ਼ਾਸਨ ਅਤੇ ਸਰਕਾਰਾਂ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਇੱਕ ਪਾਸੇ ਸਰਕਾਰ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਕਹਿ ਰਹੀ ਹੈ ਅਤੇ ਦੂਜੇ ਪਾਸੇ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਲੱਗਦਾ ਹੈ ਕਿ ਸਮਾਰਟ ਸਿਟੀ ਸਿਰਫ ਕਾਗਜ਼ਾਂ ਤੱਕ ਹੀ ਹੈ। ਅਗਰ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਉਣਾ ਹੈ ਤਾਂ ਨਗਰ ਨਿਗਮ ਨੂੰ ਸ਼ਹਿਰ ਦੀ ਸਫਾਈ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ।
ਆਪਾਂ ਪੰਜਾਬ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਸੜਕਾਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ ਕਿੰਨੇ ਕਿੰਨੇ ਕੂੜਾ ਜਿਹੜਾ ਇਕੱਠਾ ਹੋਇਆ ਰਹਿੰਦਾ ਆ। ਬਾਜ਼ਾਰਾਂ ਦੇ ਵਿੱਚ ਸੱਜਿਆ ਹੁੰਦਾ ਕੂੜਾ, ਗਲੀਆਂ ਦੇ ਬਾਹਰ ਮੋੜਾਂ ਦੇ ਉੱਤੇ ਵੀ ਕਿੰਨਾ ਕੂੜਾ ਇਕੱਠਾ ਹੋਇਆ ਹੁੰਦਾ ਆ, ਜੋ ਕਿ ਇਹ ਬਿਮਾਰੀਆਂ ਦੇ ਘਰ ਆ। ਮੱਛਰ ਬੜਾ ਫੈਲਣ ਡਿਆ ਆ। ਇਹ ਬਿਮਾਰੀਆਂ ਨੂੰ ਇਹ ਲੋਕਾਂ ਨੂੰ ਇੱਕ ਲੋਕਾਂ ਨੂੰ ਇੱਕ ਤੰਗੀ ਦੇਣ ਵਾਲੀ ਗੱਲ ਆ, ਜਿਹਦੇ ਕਰਕੇ ਲੋਕ ਹਸਪਤਾਲਾਂ 'ਚ ਦਾਖਲ ਹੋ ਰਹੇ ਨੇ। ਬਿਮਾਰੀਆਂ ਬਹੁਤ ਜ਼ਿਆਦਾ ਫੈਲਣ ਡੀਆਂ ਆ। ਡੇਂਗੂ, ਮਲੇਰੀਆ, ਟਾਈਫਾਇਡ, ਚਿਕਨਗੁਨੀਆ ਬੁਖਾਰ, ਜੋ ਜੋ ਕਿ ਇਸ ਤਰ੍ਹਾਂ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਫੈਲਣ ਡੀਆਂ ਆ। ਇਸ ਨੂੰ ਰੋਕ ਲਾਉਣ ਵਾਸਤੇ ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਆ। ਆਪੀ ਰਿਕੁਐਸਟ ਕਰਦੇ ਹਾਂ ਕਿ ਐਮ ਐਲ ਏ ਸਾਹਿਬ ਨੂੰ, ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ, ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਕਿ ਇਸ ਚੀਜ਼ਾਂ ਵੱਲ ਖਾਸ ਧਿਆਨ ਦਿੱਤਾ ਜਾਵੇ ਅਤੇ ਲੋਕਾਂ ਨੂੰ ਫੈਲਣ ਵਾਲੀਆਂ ਬਿਮਾਰੀਆਂ ਤੋਂ ਨਿਜਾਤ ਦਿਲਾਈ ਜਾਵੇ ਅਤੇ ਇਹ ਇਹਨਾਂ ਇਹਨਾਂ ਖਾਸ ਚੀਜ਼ਾਂ ਵੱਲ ਧਿਆਨ ਦੇ ਕੇ ਅਤੇ ਲੋਕਾਂ ਨੂੰ ਨਿਜਾਤ ਦਿਲਾਈ ਜਾਵੇ।
ਦੁਕਾਨ ਮੇਰੀ ਖਜ਼ਾਨੇ ਗੇਟ ਦੇ ਵਿੱਚ ਹੈਗੀ ਜੇ। ਸਾਡੀ ਦੁਕਾਨ ਦੇ ਅੱਗੇ ਕੂੜਾ ਜਿਹੜਾ ਹੈਗਾ ਵਾ, ਅੱਠ ਅੱਠ ਦਸ ਦਸ ਦਿਨ ਚੁੱਕਿਆ ਨਹੀਂ ਜਾਂਦਾ। ਝਾੜੂ ਮਾਰਨ ਵਾਲੇ ਉਹ ਨਹੀਂ ਆਉਂਦੇ। ਸ਼ਹਿਰ ਦੇ ਅੰਦਰ ਚੱਲ ਜਾਈਏ, ਹਰ ਜਗ੍ਹਾ ਗੰਦਗੀ ਦੇ ਢੇਰ ਜੇ। ਇਹਦੇ ਵਿੱਚ ਪ੍ਰਸ਼ਾਸਨ ਨੂੰ ਕੋਈ ਪਤਾ ਨਹੀਂ ਵੀ ਆਪਾਂ ਤਿਉਹਾਰਾਂ ਦੇ ਦਿਨ ਹੈ, ਵੀ ਲੋਕਾਂ ਵਾਸਤੇ ਗੰਦਗੀ ਜਿਹੜੀ ਆਨੀ ਸਾਹਮਣੇ ਨਜ਼ਰ ਆਉਂਦੀ ਹੈ, ਉਹ ਉੱਧਰ ਧਿਆਨ ਨਹੀਂ ਦਿੰਦੇ ਪਏ। ਹਰ ਜਗ੍ਹਾ 'ਤੇ, ਗਲੀ 'ਚ ਚੱਲ ਜਾਓ, ਮੁਹੱਲੇ ਚੱਲ ਜਾਓ, ਬਾਜ਼ਾਰ 'ਚ ਚੱਲ ਜਾਓ, ਹਰ ਥਾਂ 'ਤੇ ਗੰਦਗੀ ਦਾ ਢੇਰ ਜੇ। ਉਹਦੇ ਕਰਕੇ ਜਿਹੜਾ ਬਾਜ਼ਾਰ ਦੇ ਵਿੱਚ ਰਸ਼ ਜਿਹੜਾ ਉਹ ਕਾਫੀ ਪੈ ਪੈਂਦਾ ਪਿਆ ਵਾ ਔਰ ਤਿਉਹਾਰਾਂ ਕਾਰਨ ਲੋਕ ਬਾਜ਼ਾਰਾਂ ਵਿੱਚ ਆਪਣੀ ਖਰੀਦਦਾਰੀ ਕਰਨ ਵਾਸਤੇ ਆਉਂਦੇ ਹੈ, ਲੇਕਿਨ ਉਹ ਜਿਹੜਾ ਗੰਦਗੀ ਵੇਖ ਕੇ ਦੁਕਾਨਦਾਰ ਫਰੀ ਹੋ ਕੇ ਬੈਠੇ, ਵਿਹਲੇ ਬੈਠੇ, ਦੁਕਾਨ 'ਤੇ ਗਾਹਕ ਨਹੀਂ ਚੜ੍ਹਦਾ। ਪ੍ਰਸ਼ਾਸਨ ਕੋਲ ਇਹੀ ਮੰਗ ਹੈ ਵੀ ਤੁਸੀਂ ਆਪਣੀ ਆ ਕੇ ਆਪਣੀ ਸਫਾਈ ਗੱਡੀਆਂ ਭੇਜੋ ਕੂੜਾ ਚੁੱਕਣ ਵਾਸਤੇ, ਬਈ ਝਾੜੂ ਵੱਜਿਆ ਜਾਵੇ ਰੂਟੀਨ ਦੇ ਨਾਲ, ਇੱਕ ਦੋ ਵਾਰੀ ਪਾਣੀ ਤਰੋਂਕਿਆ ਜਾਵੇ ਸੜਕਾਂ ਦੇ ਵਿੱਚ।